ਔਰ ਅੱਜ ਸਤਪੁਰਾਂ ਦੇ ਛਤਰ ਛਾਇਆ ਹੇਠ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਜੋ ਵਿਸ਼ੇਸ਼ ਤੀਰਥ ਯਾਤਰਾ ਤਖਤ ਸ੍ਰੀ ਹਜੂਰ ਸਾਹਿਬ ਤੋਂ ਅਰੰਭ ਹੋਈ ਸੀ ਉਹ ਅੱਜ ਸ੍ਰੀ ਹਰਮੰਦਰ ਸਾਹਿਬ ਜੀ ਤੋਂ ਵਾਪਸ ਜਾ ਰਹੀ ਹੈ ਨਾਨਕਿਆਵੇਂ ਭੰਦਨ ਸਾਹਿਬ ਸ੍ਰੀ ਗੁਰੂ ਹਰਪਿੰਦ ਸਾਹਿਬ ਜੀ ਦੇ ਮਾਲ ਯਾਰ ਕੀ ਕਰਦੇ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬੀਆਂ ਬਹੁਤ-ਬਹੁਤ ਵਧਾਈਆਂ ਦਿੰਨਾ ਰਸਤੇ ਦੇ ਵਿੱਚ ਆਉਂਦਿਆਂ ਰਸਤੇ ਦੇ ਵਿੱਚ ਜਾਂਦਿਆਂ ਬਹੁਤ ਭਾਰੀ ਇਕੱਠ ਸੰਗਤਾਂ ਦੇ ਸਟੇਸ਼ਨਾਂ ਤੇ ਮਿਲਣ ਜੁਣਾਂ ਨੇ ਰੱਜ-ਰੱਜ ਕੇ ਦਰਸ਼ਨ ਦਿਦਾਰੇ ਵੀ ਕੀਤੇ ਸੇਵਾਵਾਂ ਵੀ ਕੀਤੀਆਂ ਤੇ ਮੈਂ ਬੇਨਤੀ ਕਰਦਾ ਹਰ ਸਾਲ ਹੀ ਜਿਹੜਾ ਇਹ ਇਦਾਂ ਹੀ ਟ੍ਰੇਨ ਲੈ ਕੇ ਆਉਣ ਔਰ ਖੁਸ਼ੀਆਂ ਵੀ ਰਈਆਂ ਅਰਦਾਸ ਇਹ ਅਰਦਾਸ ਕਰਦਾ ਹੈ ਕਿ ਜਿਹਹੀਆਂ ਜਿਹੜੀਆਂ ਯਾਤਰਾਵਾਂ ਨੇ ਉਹ ਹਮੇਸ਼ਾ ਹੀ ਤਖਸੈਬਾਨਾਂ ਤੇ ਹੋਰ ਪੀਰਤ ਸਥਾਨਾਂ ਤੇ ਜਿਹੜੇ ਸਤਿਗੁਰਾਂ ਦੇ ਪਾਵਨ ਸਥਾਨ ਨੇ ਉਹਨਾਂ ਤੇ ਆਉਂਦੀਆਂ ਜਾਂਦੀਆਂ ਰਹਿਣ ਬਹੁਈ ਸੀ ਉਹ ਪਿਛਲੇ ਦਿਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤੂਰ ਸਾਹਿਬ ਜੀ ਵਿਖੇ ਪਹੁੰਚੀ ਬੱਤੇ ਗ੍ਰੰਥੀ ਕੋ ਸੰਗਤਾਂ ਨੇ ਸ਼ਮੂਲੀਅਤ ਕੀਤੀ ਦਰਸ਼ਨ ਦਿਦਾਰੇ ਕੀਤੇ ਸੇਵਾਵਾਂ ਕੀਤੀਆਂ ਔਰ ਅੱਜ ਸਤਿਗੁਰਾਂ ਦੇ ਛਤਰ ਛਾਇਆ ਹੇਠ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਜੋ ਵਿਸ਼ੇਸ਼ ਤੀਰਥ ਯਾਤਰਾ ਤਖਤ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਈ ਸੀ ਉਹ ਅੱਜ ਸ੍ਰੀ ਹਰਮੰਦਰ ਸਾਹਿਬ ਜੀ ਤੋਂ ਵਾਪਸ ਜਾ ਰਹੀ ਹੈ ਰਸਤੇ ਦੇ ਵਿੱਚ ਆਉਂਦਿਆਂ ਰਸਤੇ ਦੇ ਵਿੱਚ ਜਾਂਦਿਆਂ ਬਹੁਤ ਭਾਰੀ ਇਕੱਠ ਸੰਗਤਾਂ ਦੇ ਸਟੇਸ਼ਨਾਂ ਤੇ ਮਿਲੇ ਜਿਨ੍ਹਾਂ ਨੇ ਰਜ ਰਜ ਕੇ ਦਰਸ਼ਨ ਦਿਦਾਰੇ ਵੀ ਕੀਤੇ ਸੇਵਾਵਾਂ ਵੀ ਕੀਤੀਆਂ ਔਰ ਖੁਸ਼ੀਆਂ ਵੀ ਰਹੀਆਂ ਅਰਦਾਸ ਇਹ ਅਰਦਾਸ ਕਰਦਾ ਕਿ ਜਿਹੀਆਂ ਜਿਹੜੀਆਂ ਯਾਤਰਾਵਾਂ ਨੇ ਉਹ ਹਮੇਸ਼ਾ ਹੀ ਤਖਤ ਸਹਿਬਾਨਾਂ ਤੇ ਹੋਰ ਪਵਿੱਤਰ ਸਥਾਨਾਂ ਤੇ ਜਿਹੜੇ ਸਤਿਗੁਰਾਂ ਦੇ ਪਾਵਨ ਸਥਾਨ ਨੇ ਉਹਨਾਂ ਤੇ ਆਉਂਦੀਆਂ ਜਾਂਦੀਆਂ ਰਹਿਣ ਤਾਂ ਕਿ ਸਾਡੇ ਆਉਣ ਵਾਲੀਆਂ ਜਿਹੜੀਆਂ ਨੇ ਉਹ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜੋ ਸੰਗਤਾਂ ਚੱਲ ਕੇ ਆਈਆਂ ਸਾਰਿਆਂ ਦਾ ਇੱਕ ਇੱਕ ਰੱਖਿਆ ਹੋਇਆ ਜਿਹੜਾ ਕਦਮ ਅਮਿਤ ਸਿੰਘ ਉਹ ਸਾਡੇ ਸਿਰ ਮੱਥੇ ਤੇ ਹੈ ਔਰ ਜਿੱਚੇ ਤੌਰ ਤੇ ਵਿਸ਼ੇਸ਼ ਕਰਕੇ ਜੋ ਪ੍ਰਬੰਧਕ ਸਚਕੰਡਾ ਸ੍ਰੀ ਹਜੂਰ ਸਾਹਿਬ ਤੋਂ ਆਏ ਗਿਆਨੀ ਗੁਰਮੀਤ ਸਿੰਘ ਜੀ ਅਤੇ ਬੰਗੋਈ ਸਾਹਿਬ ਉਹਨਾਂ ਦਾ ਵਿਸ਼ੇਸ਼ ਕਰਕੇ ਧੰਨਵਾਦ ਕੀਤਾ ਜਾਂਦਾ ਹੈ ਅਖਰ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਕੁਰਵੰਤ ਸਿੰਘ ਜੀ ਹੋਰਾਂ ਦਾ ਰੂਸ਼ੇਸ਼ ਕਰਕੇ ਧੰਨਵਾਦ ਕੀਤਾ ਜਾਂਦਾ ਹੈ ਸਮੁੱਚੇ ਬੋਰਡ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਏਡਾ ਵੱਡਾ ਪ੍ਰਬੰਧ ਕਰਕੇ ਉੱਥੋਂ ਇਹ ਤੀਰਥ ਯਾਤਰਾ ਆਰੰਭ ਕੀਤੀ ਸੀ ਜਿੱਥੇ ਅੱਜ ਤੀਰਥ ਯਾਤਰਾ ਦੀ ਵਾਪਸੀ ਹੈ ਉੱਥੇ ਅੱਜ ਸਤਗੁਰੂ ਧੰਨ ਗੁਰੰਸਾ ਜੀ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਵੀ ਬਹੁਤ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸਮੁੱਚੇ ਜਗਤ ਨੂੰ ਅੱਜ ਸਤਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ਪੁਰ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਮੈਂ ਜਿੱਥੇ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਤੋਂ ਸਾਰੀਆਂ ਗੁਰਸਿੱਖ ਸੰਗਤਾਂ ਉੱਥੇ ਹੀ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਸਾਰੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਸਾਬ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ਪੁਰ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਨਾਲ ਹੀ ਜਿਹੜੀ ਇਹ ਤੀਰਥ ਯਾਤਰਾ ਜਿਹੜੀ ਹੈ ਇਹ ਰੇਲ ਯਾਤਰਾ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਤੋਂ 25 ਅਗਸਤ ਨੂੰ ਜਿਹੜੀ ਆਰੰਭ ਹੋਈ ਸੀ ਤੇ ਜਿਹੜੀ ਹਜੂਰ ਸਾਹਿਬ ਨੰਦੇੜ ਸਾਹਿਬ ਦੇ ਉੱਥੋਂ ਦੇ ਸਤਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਮਾਪੁਰਖਾਣੇ ਅਰਦਾਸ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਪੰਜ ਪਿਆਰੇ ਪੰਜ ਨਿਸ਼ਾਨ ਚੀਤ ਸਿੰਘ ਨਗਾਰ ਚੀਤ ਸਿੰਘ ਧੂਫੀਏ ਸਿੰਘ ਤੇ ਜਿਹੜੇ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਕੀਰਤਨ ਆਰੰਭ ਹੋਇਆ ਜਿਹਦੇ ਵਿੱਚ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜਿਹੜੇ ਉੱਥੋਂ ਦੇ ਮੀਤ ਵੀ ਹੈੱਡ ਗ੍ਰੰਥੀ ਨੇ ਤੇ ਨਾਲ ਜਿਹੜੇ ਆਪਣੇ ਰਵਿੰਦਰ ਸਿੰਘ ਜੀ ਭੰਗਾਈ ਤੇ ਸਾਰੇ ਨਿਸ਼ਾਨ ਚੀਤ ਸਿੰਘ ਹੋਰ ਜਿਹੜੀਆਂ 1300 ਜਿਹੜੀਆਂ ਇਹ ਗੁਰਸੇਕ ਸੰਗਤਾਂ ਇਹ ਉਹ ਗੁਰਸੇਕ ਸੰਗਤਾਂ ਨੇ ਜਿਹੜੀਆਂ ਜਦੋਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਤੋਂ ਹਜੂਰ ਸਾਹਿਬ ਆ ਲਗਾਇਆ ਸੀ ਤੇ ਉਹਨਾਂ ਦੇ ਨਾਲ ਹੀ ਜਿਹੜੇ ਉਹ ਪਰਿਵਾਰ ਗਏ ਸੀ ਗੁਰੂ ਸਾਹਿਬ ਦੇ ਉਹਨਾਂ ਦੀ ਅਨਸਬੰਧੀ ਨੇ ਜਿਹੜੇ ਗੁਰਸੇਕ ਸੰਗਤਾਂ ਹਜੂਰ ਸਾਹਿਬ ਤੋਂ ਆਈਆਂ ਨੇ ਗੁਰੂ ਸਾਹਿਬ ਦੇ ਜਿਹੜੇ ਘੋੜੇ ਸੀ ਉਹਨਾਂ ਦੇ ਅਨਸਬੰਧ ਦੇ ਵਿੱਚੋਂ ਘੋੜਿਆਂ ਦੇ ਵੀ ਜਿੱਥੇ ਦਰਸ਼ਨ ਕਰਵਾਏ ਨੇ ਮੈਂ ਸਾਰੀਆਂ ਇਹ ਨਹੰਗ ਸਿੰਘ ਜਥੇਵੰਦੀਆਂ ਵੱਲੋਂ ਸਾਰੇ ਮਾਪੁਰਖਾਂ ਵੱਲੋਂ ਜਿੱਥੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਜੀ ਉੱਤੇ ਹੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦੰਦਵਾ ਸਾਹਿਬ ਸਿੰਘ ਸਾਹਿਬ ਜਥੇਦਾਰ ਪਾਪਾ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਜਿੰਨੇ ਵੀ ਬਾਬਾ ਸੁਲੱਖਣ ਸਿੰਘ ਜੀ ਹੋਰ ਬਾਬਾ ਉਤਾਰ ਸਿੰਘ ਜੀ ਦਾਲ ਪੰਥ ਬਾਬਾ ਵਿਧੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਤਰਨਾਦਲ ਬਾਬਾ ਬਕਾਲਾ ਸਾਹਿਬ ਸਾਰੀਆਂ ਨੇ ਹੰਗਸ ਸਿੰਘ ਜਿੱਥੇ ਬੰਦੀਆਂ ਬਾਬਾ ਮੇਜਰ ਸਿੰਘ ਦਸ਼ਵੇਸ਼ ਤਰਨਾਦਲ ਹੋਰ ਸਾਰੀਆਂ ਹੀ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਸਾਰਿਆਂ ਨੇ ਜਿੱਤੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ ਮੈਂ ਫਿਰ ਦੁਆਰਾ ਇਹ ਜਿਹੜੀ ਯਾਤਰਾ ਆਈ ਹੈ ਇਹਦੀ ਬਹੁਤ ਜਿੱਤੇ ਮੈਂ ਪ੍ਰਸ਼ੰਸਾ ਵੀ ਕਰਦਾ ਤੇ ਇਹ ਪ੍ਰਚਾਰ ਤੇ ਪ੍ਰਸਾਰ ਦਾ ਸਾਧਨ ਹੈ ਤੇ ਮੈਂ ਬੇਨਤੀ ਕਰਦਾ ਹਰ ਸਾਲ ਹੀ ਜਿਹੜਾ ਇਹ ਇਦਾਂ ਹੀ ਟ੍ਰੇਨ ਲੈ ਕੇ ਆਉਣ ਤੇ ਗੁਰਸੇਕ ਸੰਗਤਾਂ ਜਿਹੜੀਆਂ ਇਹਨਾਂ ਨੂੰ ਜਿੱਥੇ ਬਹੁਤ ਜ਼ਿਆਦਾ ਜਿੱਥੇ ਪਟਨਾ ਸਾਹਿਬ ਉੱਥੇ ਆਪਣੇ ਤਖਸ਼ੀਰੀ ਕੇਸਗੜ੍ਹ ਸਾਹਿਬ ਫਤੇਗੜ੍ਹ ਸਾਹਿਬ ਦਮਨਵਾ ਸਾਹਿਬ ਤੱਕ ਦਮਨਵਾ ਸਾਹਿਬ ਤੇ ਜਿਹੜਾ ਅਕਾਲ ਤਖਸ਼ੈਰ ਤੇ ਆ ਕੇ ਪਰਸੋਂ ਇੱਥੇ ਹੀ ਜਿਹੜੀ ਨਗਰ ਕੀਰਤਨ ਦੀ ਇੱਥੇ ਮਹਾਰਾਜ ਤੇ ਸੁਖਾਚਨ ਹੋਏ ਅਕਾਲ ਤਖਸ਼ੈਰ ਤੋਂ ਫੇਰ ਜਿਹੜਾ ਸਿੰਘ ਸਹਿਬਾਨ ਨੇ ਅਰਦਾਸ ਕਰਕੇ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਹੋਰਾਂ ਨੇ ਤੇ ناب ਗਿਆਨੀ ਸੁਲਤਾਨ ਸਿੰਘ ਜੀ ਸਾਰਿਆਂ ਨੇ ਹੰਗਸੰਗ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਨੇ ਜਿਹੜਾ ਆ ਰੰਭਤਾ ਕਰਵਾਈ ਹੈ ਤੇ ਬਹੁਤ ਬਹੁਤ ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ ਉੱਥੇ ਹੀ ਗੁਰਸੇਕ ਸੰਗਤਾਂ ਨੂੰ ਬਹੁਤ ਨਗਰ ਕੀਰਤਨ ਦੀਆਂ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਪ੍ਰੋਗਰਾਮ ਕੀ ਟ੍ਰੇਨ ਕਦੋਂ ਚੱਲੀ ਕਿੱਥੇ ਕਦੋਂ ਪਹੁੰਚਣੀ ਹੈ। ਜਿਹੜੀ ਇਹ ਟ੍ਰੇਨ ਹੈ ਹੁਣ ਤੇ ਜਿਹੜਾ ਮਹੱਲਾ ਪਾਲਕੀ ਸਾਹਿਬ ਇਸ ਤੋਂ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਖੋਣੀ ਨਹੰਸ ਸਿੰਘਾ ਬੁੱਢਾ ਦਲ ਪੰਜਵਾਂ ਤਖਤ ਵਿਖੇ ਸ੍ਰੀ ਅਮਰ ਸਾਹਿਬੇ ਕੇ ਜਾ ਕੇ ਉੱਥੇ ਇੱਕ ਵਾਰੀ ਨਗਰ ਕੀਰਤਨ ਦੇ ਰੂਪ ਜਿਹੜੇ ਜਾ ਰਹੇ ਆ ਉੱਥੇ ਜਾ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਉੱਥੇ ਸੁਭਾਏਮਾਨ ਹੋਣਗੇ ਤੇ ਜਿਹੜਾ ਉੱਥੋਂ ਫਿਰ ਹੱਲਾ ਜਿਹੜਾ ਅਕਾਲੀ ਫੂਲਾ ਸਿੰਘ ਡਿਊੜੀ ਤੋਂ ਆਰੰਭ ਹੋ ਕੇ ਤੇ ਜਿਹੜਾ ਆਪਣੇ ਅਗਲੇ ਬਸਦਵਾਲਾ ਜਿਹੜਾ ਚੌਂਕ ਹੈ ਬਸ ਸਟੈਂਡ ਵਾਲਾ ਉੱਥੋਂ ਤੱਕ ਜਿਹੜਾ ਹਜੂਰ ਸਾਹਿਬ ਦੀ ਮਰਿਆਦਾ ਉਹਦੇ ਵਿੱਚ ਜਿਹੜਾ ਹੱਲਾ બોલਿਆ ਜਾਣਾ ਸਾਰੀਆਂ ਆਪਣੇ ਗੁਰਸਿੱਖ ਸੰਗਤਾਂ ਜਿਹੜੀਆਂ ਹਜੂਰੀ ਫੌਜਾਂ ਨੇ ਨਿਹੰਗ ਸਿੰਘ ਫੌਜਾਂ ਉਹਨਾਂ ਨੇ ਹੱਲਾ ਵੀ ਬੋਲਣਾ ਇਹ ਵੀ ਜਿਹੜੀ ਇੱਕ ਮਰਿਆਦਾ ਹਜੂਰ ਸਾਹਿਬ ਦੀ ਨਿਹੰਗ ਸਿੰਘ ਫੌਜਾਂ ਦੀ ਉਹ ਵੀ ਆਪਾਂ ਜਿਹੜਾ ਹੱਲਾ ਤੇ ਵੀ ਦਰਸ਼ਨ ਕਰਨੇ ਨੇ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਖਾਲਸਾ ਅਕਾਲ ਪੁਰਖੀ ਫੌਜ ਪ੍ਰਗਟਉ ਖਾਲਸਾ ਪ੍ਰਮਾਤਮ ਕੀ ਮੋਜ ਇਹ ਜਿਹੜੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਪ੍ਰਗਟ ਕੀਤਾ ਖੰਡੇ ਬਾਟੇ ਦਾ ਅਮਰ ਨਹੀਂ ਜਿਨ੍ਹਾਂ ਨੇ ਛਗਿਆ ਮੈਂ ਬੇਨਤੀ ਕਰਦਾ ਉਹ ਜਰੂਰ ਖੰਡੇ ਬਾਟੇ ਦਾ ਅਮਰ ਚੱਕੇ ਬਾਣੀ ਬਾਣੇ ਦੇ ਧਰਨੀ ਹੋਣ ਚਾਰ ਪ੍ਰਚਾਰ ਹੋਣ ਬਾਣੀ ਬਾਣਾ ਪੰਖ ਵਜਾਨੋ ਸਿੰਘ ਗੁਰੂ ਦਾ ਪੰਛੀ ਜਾਨੋ ਸੋ ਆਓ ਯਾਤਰਾ ਜਿਹੜੀ ਹੈ ਇਹ ਅੱਜ ਜਿਹੜੀ ਹੈ ਇਹਦੀ ਵਾਪਸੀ ਆ ਯਾਤਰਾ ਦੀ 4 ਵਜੇ ਤਕਰੀਬਨ ਇਹਨਾਂ ਨੇ ਜਿਹੜਾ ਰੇਲਵੇ ਸਟੇਸ਼ਨ ਸ੍ਰੀ ਅਮਰਸਰ ਸਾਹਿਬ ਤੋਂ ਤੁਰਨਾ ਤੇ ਸ਼ਾਮ ਨੂੰ ਜਿਹੜਾ ਇਹਨਾਂ ਦਾ ਲੰਗਰ ਹੈ ਉਹ 10-15 ਮਿੰਟ ਲੁਧਿਆਣੇ ਖੜਨਾ ਫਿਰ ਵਾਪਸ ਜਿਹੜਾ ਇਹਨਾਂ ਨੇ ਹਜੂਰ ਸਾਹਿਬ ਜਿਹੜਾ ਪਹੁੰਚਣਾ ਹੈ ਹਜ਼ੂਰ ਸਾਹਿਬ ਇਹਨਾਂ ਨੇ ਗੱਲ 6 ਤਰੀਕ ਨੂੰ ਪਹੁੰਚਣਾ 6 ਤਰੀਕ ਨੂੰ ਪਰਸੋਂ ਜਿਹੜੀ 6 ਤਰੀਕ ਨੂੰ ਉੱਥੇ ਪਹੁੰਚਣਗੇ ਮੈਂ ਖਾਸ ਕਰਕੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਤਖਸ਼ੀ ਹਜੂਰ ਸਾਹਿਬ ਨਾਂਡੇੜ ਉਹਨਾਂ ਦਾ ਵੀ ਸੱਚਖੰਡ ਬੋਰਡ ਜਿਹੜੇ ਉਹਨਾਂ ਦੇ ਪ੍ਰਧਾਨ ਸਾਰੇ ਮੈਂਬਰ ਸਹਿਬਾਨ ਖਾਸ ਕਰਕੇ ਰਵਿੰਦਰ ਸਿੰਘ ਜੀ ਭੰਗਈ ਤੇ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਮਲਕੀਸ਼ ਸਿੰਘ ਜੀ ਜਿਹੜੇ ਹੈੱਡ ਗਰੰਤੀ ਨੈਸਰੀਆ ਕਾਲ ਤਖਸ਼ੀਬ ਦੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ